ਦਿਖਾਇਆ ਜਾਂਦਾ ਵੀ ਤੁਹਾਡੇ ਮੁੰਡੇ ਸਾਡੀਆਂ ਮਹਿਲਾ ਮੁਲਾਜ਼ਮਾਂ ਦੇ ਗਲ ਪਏ ਆ। ਤਿੰਨ ਤੋਂ ਚਾਰ ਬੰਦੇ ਆਪਣੇ ਵੀਡੀਓ ਬਣਾਉਣਗੇ ਤੇ ਬਾਕੀ ਆਪਾਂ ਆਪਦਾ ਕੰਮ ਕਰਾਂਗੇ। ਚਲੋ ਵੀ ਸਾਥੀਓ। ਪੰਜਾਬ
ਕੁੜੀਆਂ ਵੀ ਅੱਗੇ ਵਧਦੀਆਂ ਹੋਈਆਂ ਨਜ਼ਰ ਆਈਆਂ ਨੇ। ਤੁਸੀਂ ਦੇਖੋ ਕਿ ਜਿਹੜੇ ਹਾਲਾਤ ਨੇ, ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਧੱਕਾ ਮੁੱਕੀ ਦਾ ਸ਼ਿਕਾਰ ਨੇ ਜਿਹੜੇ ਪੰਜਾਬ ਦੇ ਨੌਜਵਾਨ ਕੁੜੀਆਂ, ਪੰਜਾਬ ਦੀਆਂ ਧੀਆਂ ਹੋ ਰਹੀਆਂ ਨੇ। ਨੌਜਵਾਨਾਂ ਦੀਆਂ ਪੱਗਾਂ ਲਹਿ ਚੁੱਕੀਆਂ ਨੇ। ਇਹ ਤਸਵੀਰਾਂ ਆਪਦੇ ਆਪ ਦੇ ਵਿੱਚ ਮੂੰਹ ਬੋਲਦੀਆਂ ਤਸਵੀਰਾਂ ਨੇ ਕਿ ਕਿਵੇਂ ਪੁਲਿਸ ਹੈ ਜਿਹੜੀ ਗੁੱਸੇ ਦੇ ਵਿੱਚ ਨੌਜਵਾਨਾਂ ਨੂੰ ਧੱਕੇ ਮਾਰ ਮਾਰ ਕੇ ਪਿੱਛੇ ਕਰਦੀ ਹੋਈ ਨਜ਼ਰ ਆ ਰਹੀ ਹੈ। ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਇੱਕ ਰੁਜ਼ਗਾਰ ਨੂੰ ਕਹਿ ਸਕਦੇ ਹਾਂ। ਦੇਖੋ, ਜੈਂਟਸ ਪੁਲਿਸ, ਜੈਂਟਸ ਪੁਲਿਸ ਤੇ ਕੁੜੀਆਂ ਨੂੰ ਕਿਵੇਂ ਧੱਕਾ ਮਾਰਦੀ ਹੈ ਤੇ ਬਾਅਦ ਦੇ ਵਿੱਚ ਪੂਰਾ ਹੱਲਾ ਜਿਹੜਾ ਪੁਲਿਸ ਵੱਲੋਂ ਇਕਜੁੱਟਤਾ ਕਰਕੇ ਬੈਠੇ ਗਏ ਨੇ, ਕਿਉਂਕਿ ਨੀਚੇ ਜਿਹੜੇ ਪੁਲਿਸ ਮੁਲਾਜ਼ਮ ਨੇ ਲਗਾਤਾਰ ਆਪਣੀ ਪਬਲਿਕ ਅੱਗ ਉੱਤਰ ਚੁੱਕੀ ਹੈ। ਪੁਲਿਸ ਹੈ ਜਿਹੜੀ ਧੱਕਾ ਮਾਰ ਕੇ ਪਿੱਛੇ ਨੂੰ ਖਦੇੜਦੀ ਨਜ਼ਰ ਆ ਰਹੀ ਹੈ। ਕਿਵੇਂ ਅਸੀਂ ਖੜੇ ਹਾਂ ਸੀਐਮ ਭਗਵੰਤ ਮਾਨ ਦੀ ਕੋਠੀ ਦੇ ਅੱਗੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਈਟੀਟੀ ਟੀਚਰਾਂ ਵੱਲੋਂ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ, ਦੇਖੋ ਕਿਵੇਂ ਜਿਹੜੀ ਜ਼ਬਰਦਸਤ ਧੱਕੇ ਮੁੱਕੀ ਆ ਜਿਹੜੀ ਇੱਥੇ ਹੋ ਰਹੀ ਹੈ। ਦੂਸਰੀ ਸਾਈਡ ਤੇ ਤੁਹਾਨੂੰ ਜਿਹੜੀਆਂ ਤਸਵੀਰਾਂ ਦਿਖਾ ਰਿਹਾ ਕਿ ਕਿਵੇਂ ਪੁਲਿਸ ਅਧਿਕਾਰੀਆਂ ਦੇ ਨਾਲ ਜਿਹੜੇ ਪ੍ਰਦਰਸ਼ਨਕਾਰੀ ਨੇ ਅੱਗੇ ਵਧਦੇ ਹੋਏ, ਕਿਉਂਕਿ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰੋਟੈਸਟ ਨੇ ਜਿਹੜਾ ਇੱਥੇ ਕਰ ਰਹੇ ਨੇ। ਇਹ ਜਿਹੜੀਆਂ ਤਸਵੀਰਾਂ ਨੇ, ਸੰਗਰੂਰ ਦੀਆਂ ਤਸਵੀਰਾਂ ਨੇ, ਸੀਐਮ ਦੀ ਕੋਠੀ ਦੇ ਸਾਹਮਣੇ ਤਸਵੀਰਾਂ ਜਿਹੜੀਆਂ ਤੁਸੀਂ ਦੇਖੋਗੇ ਕਿੰਨੀ ਜ਼ਬਰਦਸਤ ਜਿਹੜੀ ਧੱਕਾ ਮੁੱਕੀ ਹੈ ਉਹ ਹੋ ਰਹੀ ਹੈ। ਇੱਥੇ ਜਿਹੜੇ ਜ਼ਬਰਦਸਤ ਪ੍ਰਸ਼ਾਸਨ ਵੱਲੋਂ ਰੋਕਿਆ ਜਾ ਰਿਹਾ। ਇਹ ਜਿਹੜੀਆਂ ਤਸਵੀਰਾਂ ਨੇ ਤੁਹਾਨੂੰ ਸੰਗਰੂਰ ਸੀਐਮ ਦੀ ਕੋਠੀ ਦੇ ਸਾਹਮਣੇ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਕਿਵੇਂ ਤੁਸੀਂ ਦੇਖੋ, ਤਸਵੀਰਾਂ ਦਿਖਾ ਰਹੇ ਹਾਂ ਕਿ ਕੁੜੀਆਂ ਕਿਵੇਂ ਗਿਰੀਆਂ, ਨੀਚੇ ਕੁੜੀਆਂ ਜਿਹੜੀਆਂ ਗਿਰੀਆਂ ਹੋਈਆਂ ਤੁਹਾਨੂੰ ਨਜ਼ਰ ਆਉਂਦੀਆਂ, ਕਿਵੇਂ ਜਿਹੜੀਆਂ ਰੋ ਰਹੀਆਂ ਨੇ ਕੁੜੀਆਂ। ਤੁਸੀਂ ਦੇਖੋ ਕਿ ਕਿੱਦਾਂ ਦੇ ਹਾਲਾਤ ਨੇ ਜਿਹੜੇ ਕੁੜੀਆਂ ਦੇ ਕੀਤੇ ਹੋਏ ਨੇ, ਜਿੱਥੇ ਸੀਐਮ ਭਗਵੰਤ ਮਾਨ ਕਿਹਾ ਕਰਦੇ ਸੀ ਕਿ ਅਸੀਂ ਪੰਜਾਬ ਦੀਆਂ ਧੀਆਂ ਨੂੰ ਰੁਲਣ ਨਹੀਂ ਦੇਵਾਂਗੇ, ਪਰ ਦੂਜੇ ਪਾਸੇ ਕੀ ਹਾਲਾਤ ਨੇ ਜਿਹੜੇ ਉਹ ਇੱਥੇ ਬਣੇ ਹੋਏ।
ਠੀਕ ਹੈ ਬਾਈ, ਹਾਂਜੀ, ਹਾਂ, ਹਾਂ।
ਲੀਡ ਪਾ ਲੈ, ਲੀਡ, ਲੀਡ। ਔਨ ਕਰ ਦੇ। ਅਸੀਂ ਖੜੇ ਹਾਂ ਸੀਐਮ ਭਗਵੰਤ ਮਾਨ ਦੀ ਕੋਠੀ ਦੇ ਅੱਗੇ, ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ। ਈਟੀਟੀ ਟੀਚਰਾਂ ਵੱਲੋਂ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ, ਦੇਖੋ ਕਿਵੇਂ ਜਿਹੜੀ ਜ਼ਬਰਦਸਤ ਧੱਕੇ ਮੁੱਕੀ ਆ ਜਿਹੜੀ ਇੱਥੇ ਹੋ ਰਹੀ ਹੈ। ਦੂਸਰੀ ਸਾਈਡ ਤੇ ਤੁਹਾਨੂੰ ਜਿਹੜੀਆਂ ਤਸਵੀਰਾਂ ਦਿਖਾ ਰਿਹਾ ਕਿ ਕਿਵੇਂ ਪੁਲਿਸ ਅਧਿਕਾਰੀਆਂ ਦੇ ਨਾਲ ਜਿਹੜੇ ਪ੍ਰਦਰਸ਼ਨਕਾਰੀ ਨੇ ਅੱਗੇ ਵਧਦੇ ਹੋਏ, ਕਿਉਂਕਿ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰੋਟੈਸਟ ਨੇ ਜਿਹੜਾ ਇੱਥੇ ਕਰ ਰਹੇ ਨੇ। ਇਹ ਜਿਹੜੀਆਂ ਤਸਵੀਰਾਂ ਨੇ ਸੰਗਰੂਰ ਦੀਆਂ ਤਸਵੀਰਾਂ ਨੇ, ਸੀਐਮ ਦੀ ਕੋਠੀ ਦੇ ਸਾਹਮਣੇ ਦੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ, ਤੁਸੀਂ ਦੇਖੋ ਕਿ ਕਿੰਨੀ ਜ਼ਬਰਦਸਤ ਜਿਹੜੀ ਧੱਕਾ ਮੁੱਕੀ ਹੈ ਉਹ ਹੋ ਰਹੀ ਹੈ। ਇੱਥੇ ਜਿਹੜੇ ਜ਼ਬਰਦਸਤ ਪ੍ਰਸ਼ਾਸਨ ਵੱਲੋਂ ਰੋਕਿਆ ਜਾ ਰਿਹਾ ਹੈ। ਇਹ ਜਿਹੜੀਆਂ ਤਸਵੀਰਾਂ ਨੇ ਤੁਹਾਨੂੰ ਸੰਗਰੂਰ ਭਵਾਨੀ, ਸੰਗਰੂਰ ਸੀਐਮ ਦੀ ਕੋਠੀ ਦੇ ਸਾਹਮਣੇ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਕਿਵੇਂ ਤੁਸੀਂ ਦੇਖੋ, ਤਸਵੀਰਾਂ ਦਿਖਾਉਂਦੇ ਹਾਂ ਕਿ ਕੁੜੀਆਂ ਕਿਵੇਂ ਗਿਰੀਆਂ ਨੀਚੇ, ਕੁੜੀਆਂ ਜਿਹੜੀਆਂ ਗਿਰੀਆਂ ਹੋਈਆਂ ਤੁਹਾਨੂੰ ਨਜ਼ਰ ਆਉਣਗੀਆਂ, ਕਿਵੇਂ ਜਿਹੜੀਆਂ ਰੋ ਰਹੀਆਂ ਨੇ ਕੁੜੀਆਂ। ਤੁਸੀਂ ਦੇਖੋ ਕਿ ਕਿੱਦਾਂ ਦੇ ਹਾਲਾਤ ਨੇ ਜਿਹੜੇ ਕੁੜੀਆਂ ਦੇ ਕੀਤੇ ਹੋਏ ਨੇ। ਜਿੱਥੇ ਸੀਐਮ ਭਗਵੰਤ ਮਾਨ ਕਿਹਾ ਕਰਦੇ ਸੀ ਕਿ ਅਸੀਂ ਪੰਜਾਬ ਦੀਆਂ ਧੀਆਂ ਨੂੰ ਰੁਲਣ ਨਹੀਂ ਦੇਵਾਂਗੇ, ਪਰ ਦੂਜੇ ਪਾਸੇ ਕੀ ਹਾਲਾਤ ਨੇ ਜਿਹੜੇ ਉਹ ਇੱਥੇ ਬਣੇ ਹੋਏ ਨੇ, ਉਹ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਪੀਟੀਸੀ ਦੇ ਜ਼ਰੀਏ। ਇਹ ਜਿਹੜੀਆਂ ਤਸਵੀਰਾਂ ਨੇ, ਤੁਸੀਂ ਦੇਖੋ ਕਿ ਕਿੱਦਾਂ ਦੇ ਹਾਲਾਤ ਇੱਥੇ ਜਿਹੜੇ ਬਣੇ ਹੋਏ ਨੇ। ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਕਿ ਕਿਵੇਂ ਧੱਕਾ ਮੁੱਕੀ, ਬੜੀ ਜ਼ਬਰਦਸਤ ਧੱਕਾ ਮੁੱਕੀ ਆ ਜਿਹੜੀ ਉਹ ਇੱਥੇ ਹੋ ਰਹੀ ਆ। ਪੱਗ ਉਤਰੀ ਹੈ, ਤੁਹਾਨੂੰ ਤਸਵੀਰਾਂ ਦਿਖਾ ਰਿਹਾ ਕਿ ਇੱਕ ਨੌਜਵਾਨ ਦੀ ਪੱਗ ਵੀ ਉਤਰ ਚੁੱਕੀ ਹੈ, ਪੱਗਾਂ ਲੱਥੀਆਂ ਨੇ ਕਿ ਜਿਹੜੀ ਕਮਾਂਡੋ ਫੋਰਸ ਹੈ ਕਿਵੇਂ ਧੱਕਾ ਮੁੱਕਾ ਜਬਾੜਿਆਂ ਤੋਂ ਫੜ ਫੜ ਕੇ ਕਿਵੇਂ ਅੰਦਰੂਨੀ ਕਹਿ ਸਕਦੇ ਹਾਂ ਕਿ ਲਾਠੀਆਂ ਦੀ ਜਿਹੜੀ ਕਿਤੇ ਨਾ ਕਿਤੇ ਜ਼ਰੂਰ ਧੱਕੇ ਲਾਉਣ ਦੇ ਲਈ ਵਰਤੋਂ ਹੋ ਰਹੀ ਹੈ। ਉਹ ਨੌਜਵਾਨ ਕਿਵੇਂ ਜੱਦੋ-ਜਹਿਦ ਕਰ ਰਿਹਾ, ਤੁਸੀਂ ਦੇਖੋ ਕਿ ਕਿਵੇਂ ਉਹਨਾਂ ਦੇ ਵਾਲ ਖਿਲਰੇ ਹੋਏ ਨੇ। ਇਹ ਜਿਹੜੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਇਹ ਜਿਹੜੀਆਂ ਤਸਵੀਰਾਂ ਕਿਵੇਂ ਜਿਹੜੀ ਧੱਕਾ ਮੁੱਕੀ ਆ, ਇੱਕ ਹੋਰ ਨੌਜਵਾਨ ਦੀ ਪੱਗ ਉਤਰ ਚੁੱਕੀ ਹੈ। ਲਗਾਤਾਰ ਪੁਲਿਸ ਪ੍ਰਸ਼ਾਸਨ ਦੇ ਨਾਲ ਧੱਕਾ ਮੁੱਕੀ ਆ ਜਿਹੜੀ ਹੋ ਰਹੀ ਹੈ। ਇਹ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਲਗਾਤਾਰ ਜੈਂਟਸ ਪੁਲਿਸ ਹੈ ਜਿਹੜੀ, ਜੈਂਟਸ ਪੁਲਿਸ ਲੇਡੀਜ਼ ਤੇ ਆਪਣਾ ਬਲ ਪ੍ਰਯੋਗ ਕਰਦੀ ਹੋਈ ਤੁਹਾਨੂੰ ਨਜ਼ਰ ਆਵੇਗੀ ਕਿ ਤੁਸੀਂ ਦੇਖੋਗੇ ਲੇਡੀਜ਼ ਪੁਲਿਸ ਅੱਗੇ ਨਹੀਂ ਹੈ ਕਿ ਕਿਵੇਂ ਜਿਹੜੇ ਪੰਜਾਬ ਦਾ ਯੂਥ ਹੈ ਕਿਵੇਂ ਪੈਰਾਂ ਥੱਲੇ ਲਤੇੜਿਆ ਜਾ ਰਿਹਾ ਹੈ। ਇਹ ਹਾਥੀ ਦੇ ਦੰਦ ਖਾਣ ਦੇ ਕੁਝ ਹੋਰ ਤੇ ਦਿਖਾਉਣ ਦੇ ਕੁਝ ਹੋਰ ਨੇ। ਤੁਸੀਂ ਦੇਖੋ ਕਿ ਕਿਵੇਂ ਜਿਹੜੇ ਹਾਲਾਤ ਨੇ ਜਿਹੜੇ ਕਿਵੇਂ ਵਾਲਾਂ ਤੋਂ ਫੜ ਫੜ ਕੇ ਨੌਜਵਾਨਾਂ ਨੂੰ ਪਰਾਂ ਸੁੱਟਿਆ ਜਾ ਰਿਹਾ ਹੈ। ਇਹ ਜਿਹੜੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਹ ਸੀਐਮ ਦੀ ਕੋਠੀ ਦੇ ਬਾਹਰ ਦੀਆਂ ਤਸਵੀਰਾਂ ਨੇ। ਲਗਾਤਾਰ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਿਹਾ। ਇਹ ਤਸਵੀਰਾਂ ਆਪਣੇ ਆਪ ਵਿੱਚ ਇੱਕ ਮੂੰਹ ਬੋਲਦੀਆਂ ਤਸਵੀਰਾਂ ਨੇ ਕਿ ਪੰਜਾਬ ਦਾ ਯੂਥ ਆਪਣਾ ਰੁਜ਼ਗਾਰ ਲੈਣ ਦੇ ਲਈ ਕਿੰਨੀ ਜੱਦੋ ਜਹਿਦ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਇੱਧਰ ਕੁੜੀਆਂ ਨੇ ਜਿਹੜੀਆਂ, ਕੁੜੀਆਂ ਵੀ ਅੱਗੇ ਵਧਦੀਆਂ ਹੋਈਆਂ ਨਜ਼ਰ ਆਈਆਂ ਨੇ। ਤੁਸੀਂ ਦੇਖੋ ਕਿ ਜਿਹੜੇ ਹਾਲਾਤ ਨੇ, ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਧੱਕਾ ਮੁੱਕੀ ਦਾ ਸ਼ਿਕਾਰ ਨੇ ਜਿਹੜੇ ਪੰਜਾਬ ਦੇ ਨੌਜਵਾਨ ਕੁੜੀਆਂ, ਪੰਜਾਬ ਦੀਆਂ ਧੀਆਂ ਹੋ ਰਹੀਆਂ ਨੇ। ਨੌਜਵਾਨਾਂ ਦੀਆਂ ਪੱਗਾਂ ਲਹਿ ਚੁੱਕੀਆਂ ਨੇ। ਇਹ ਤਸਵੀਰਾਂ ਆਪਦੇ ਆਪ ਦੇ ਵਿੱਚ ਮੂੰਹ ਬੋਲਦੀਆਂ ਤਸਵੀਰਾਂ ਨੇ ਕਿ ਕਿਵੇਂ ਪੁਲਿਸ ਹੈ ਜਿਹੜੀ ਗੁੱਸੇ ਦੇ ਵਿੱਚ ਨੌਜਵਾਨਾਂ ਨੂੰ ਧੱਕੇ ਮਾਰ-ਮਾਰ ਕੇ ਪਿੱਛੇ ਕਰਦੀ ਹੋਈ ਨਜ਼ਰ ਆ ਰਹੀ ਹੈ। ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਇੱਕ ਰੁਜ਼ਗਾਰ ਨੂੰ ਕਹਿ ਸਕਦੇ ਹਾਂ। ਦੇਖੋ, ਜੈਂਟਸ ਪੁਲਿਸ ਕੁੜੀਆਂ ਨੂੰ ਕਿਵੇਂ ਧੱਕਾ ਮਾਰਦੀ ਹੈ ਤੇ ਬਾਅਦ ਦੇ ਵਿੱਚ ਪੂਰਾ ਹੱਲਾ ਹੈ ਜਿਹੜਾ ਪੁਲਿਸ ਵੱਲੋਂ ਇਕਜੁੱਟਤਾ ਕਰਕੇ ਦੈੜੇ ਗਏ ਨੇ, ਕਿਉਂਕਿ ਨੀਚੇ ਨੀਚੇ ਜਿਹੜੇ ਪੁਲਿਸ ਮੁਲਾਜ਼ਮ ਨੇ ਲਗਾਤਾਰ ਆਪਣੀ ਪਾਵਰ ਦਾ, ਪੱਗ ਉੱਤਰ ਚੁੱਕੀ ਹੈ। ਪੁਲਿਸ ਹੈ ਜਿਹੜੀ ਧੱਕਾ ਮਾਰ ਕੇ ਪਿੱਛੇ ਨੂੰ ਖਦੇੜਦੀ ਨਜ਼ਰ ਆ ਰਹੀ ਹੈ। ਕਿਵੇਂ ਪੱਗਾਂ ਉਤਰੀਆਂ ਨੇ। ਰੁਜ਼ਗਾਰ ਹੈ ਜਿਹੜਾ, ਚੁੰਨੀਆਂ ਲਹਿ ਚੁੱਕੀਆਂ ਨੇ ਬੱਚਿਆਂ ਦੀਆਂ। ਇਹਨਾਂ ਦਾ ਜ਼ਿੰਮੇਵਾਰ ਰੁਜ਼ਗਾਰ ਹੈ ਜਿਹੜਾ, ਚੁੰਨੀਆਂ ਲਹਿ ਚੁੱਕੀਆਂ ਨੇ ਬੱਚਿਆਂ ਦੀਆਂ, ਇਹਨਾਂ ਦਾ ਜ਼ਿੰਮੇਵਾਰ ਕੌਣ ਹੈ? ਜੈਂਟਸ ਪੁਲਿਸ, ਲੇਡੀਜ਼ ਪੁਲਿਸ। ਤੁਸੀਂ ਦੇਖੋ ਕਿ ਕਿਸ ਤਰ੍ਹਾਂ ਦੀ ਜਿਹੜੀ ਧੱਕਾ ਮੁੱਕੀ ਇੱਥੇ ਜਿਹੜੀ ਹੋ ਰਹੀ ਹੈ। ਉਹ ਤੁਸੀਂ ਜਿਹੜੀਆਂ ਤਸਵੀਰਾਂ ਦੂਰੋਂ, ਮੈਂ ਕੈਮਰਾਮੈਨ ਨੂੰ ਕਹੂੰਗਾ ਦੂਰੋਂ ਤਸਵੀਰਾਂ ਦਿਖਾਵੇ ਕਿ ਪੱਗਾਂ ਲੱਥੀਆਂ ਹੋਈਆਂ ਨੇ, ਕਿਵੇਂ ਨੌਜਵਾਨ ਥੱਲੇ ਗਿਰ ਚੁੱਕਿਆ, ਨੌਜਵਾਨ ਥੱਲੇ ਗਿਰ ਚੁੱਕਿਆ। ਤੇ ਜਿਹੜੇ ਹਾਲਾਤ ਨੇ ਇੱਥੇ ਕਿਵੇਂ ਕਿਵੇਂ ਦੇ ਪੈਦਾ ਹੋ ਚੁੱਕੇ ਨੇ, ਅਸੀਂ ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਨੌਜਵਾਨ ਬੇਹੋਸ਼ ਹੋ ਕੇ ਥੱਲੇ ਗਿਰ ਚੁੱਕਿਆ। ਉੱਪਰ ਦੀ ਕੈਮਰੇ ਰਾਹੀਂ ਤਸਵੀਰਾਂ ਜ਼ਰੂਰ ਦਿਖਾਵਾਂਗੇ ਕਿ ਨੌਜਵਾਨ
ਮੇਰਾ ਨਾਮ ਬਲਿਹਾਰ ਸਿੰਘ ਜੀ, ਅਸੀਂ ਈਟੀਟੀ 5994 ਯੂਨੀਅਨ ਤੋਂ ਆ। ਸਾਥੀਓ, ਅੱਜ ਅਸੀਂ ਇੱਥੇ ਆਪਦੀਆਂ ਮੰਗਾਂ ਨੂੰ ਪੂਰਾ ਕਰਵਾਉਣ ਵਾਸਤੇ ਆਪਣੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੇ ਗ੍ਰਹਿ ਵਿਖੇ ਪਹੁੰਚਣਾ ਸੀ, ਪਰ ਸਾਨੂੰ ਰਸਤੇ ਦੇ ਵਿੱਚ ਬੈਰੀਕੇਡ ਕਰਕੇ ਰੋਕ ਲਿਆ ਗਿਆ। ਇਹ ਉਹੀ ਸਰਕਾਰ ਆ, ਉਹੀ ਮੁੱਖ ਮੰਤਰੀ ਆ ਜਿਹੜਾ ਧਰਨਿਆਂ ਦੇ ਵਿੱਚੋਂ ਨਿਕਲੀ ਹੋਈ ਸਰਕਾਰ ਦਾ ਮੁੱਖ ਮੰਤਰੀ ਆ। ਉਹੀ ਮੁੱਖ ਮੰਤਰੀ ਜਦੋਂ ਅਸੀਂ ਕਾਂਗਰਸ ਦੀ ਸਰਕਾਰ ਵੇਲੇ ਜਾਂ ਅਕਾਲੀ ਦਲ ਦੀ ਸਰਕਾਰ ਵੇਲੇ ਧਰਨੇ ਲਾਉਂਦੇ ਸੀ ਤਾਂ ਸਾਡੇ ਕੋਲੇ ਆ ਕੇ ਬੈਠਦਾ ਸੀ, ਸਾਨੂੰ ਆਪਣੇ ਭਾਈ, ਆਪਣੀਆਂ ਭੈਣਾਂ, ਆਪਣੇ ਵੀਰ ਦੱਸਦਾ ਸੀ ਤੇ ਕਹਿੰਦਾ ਸੀ, ਤੁਸੀਂ ਸਾਡੀ ਸਰਕਾਰ ਲਿਆਓ, ਸਾਡੀ ਸਰਕਾਰ ਸਿਹਤ ਅਤੇ ਸਿੱਖਿਆ ਤੇ ਸਭ ਤੋਂ ਵੱਡਾ ਤੇ ਵੱਧ ਕੰਮ ਕਰੂਗੀ। ਪਰ ਸਾਡੇ ਲਈ ਮਾੜੀ ਕਿਸਮਤ, ਸਾਡੇ ਸਾਥੀਆਂ ਨੇ ਇਹਨਾਂ ਨੂੰ ਵੋਟਾਂ ਪਾ ਕੇ 92 ਐਮਐਲਏ ਜਿਤਾ ਕੇ ਇਹਨਾਂ ਨੂੰ ਸੱਤਾ ਦੇ ਵਿੱਚ ਲਿਆਂਦਾ, ਮੁੱਖ ਮੰਤਰੀ ਬਣਾਇਆ। ਹੋਇਆ ਕੀ? ਇਹਨਾਂ ਦੇ ਹਰੇ ਪੈਨ ਨੇ ਸਾਨੂੰ ਨੌਕਰੀਆਂ ਤਾਂ ਕੀ ਦੇਣੀਆਂ ਸੀ, ਉਲਟੀਆਂ ਸਾਡੀਆਂ ਨੌਕਰੀਆਂ ਇਹਨਾਂ ਨੇ ਖੋਹ ਲਈਆਂ। ਅਸੀਂ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੰਨੇ ਆ, ਜੇ ਕਿਤੇ ਸਾਡੀ ਭਰਤੀ ਦਾ 2994 ਬੈਕਲੌਗ ਜਲਦ ਤੋਂ ਜਲਦ ਡੀਰਿਜ਼ਰਵ ਕਰਕੇ ਉਹਦੀ ਲਿਸਟ ਨਾ ਪਾਈ ਗਈ ਤੇ ਪਹਿਲੀ ਲਿਸਟ ਨੂੰ ਇਸ ਮਹੀਨੇ ਦੇ ਵਿੱਚ ਜੇ ਜੁਆਇਨ ਨਾ ਕਰਾਇਆ ਗਿਆ, ਤਾਂ ਸਾਡੇ ਵੱਲੋਂ ਗੁਪਤ ਤੇ ਤਿੱਖੇ ਐਕਸ਼ਨ ਆਉਣ ਵਾਲੀਆਂ ਇਹਨਾਂ ਦੀਆਂ ਸਰਪੰਚੀ ਇਲੈਕਸ਼ਨ ਦੀਆਂ ਚੋਣਾਂ, ਇਹਨਾਂ ਦੀਆਂ ਜਿਮਨੀ ਚੋਣਾਂ ਦੇ ਵਿੱਚ ਜਿਹੜਾ ਇਹਨਾਂ ਦਾ ਜਲੂਸ ਕੱਢਿਆ ਜਾਊਗਾ ਸਰਕਾਰ ਦਾ, ਕਿਉਂਕਿ ਇਹ ਉਹੀ ਸਰਕਾਰ ਆ ਜਿਹੜੀ ਧਰਨਿਆਂ ਚੋਂ ਨਿਕਲੀ ਸੀ ਤੇ ਅੱਜ ਉਹਨਾਂ ਧਰਨਿਆਂ ਦਾ ਵਿਰੋਧ ਕਰਦੀ ਆ। ਸਾਡੀਆਂ ਭੈਣਾਂ ਦੀਆਂ ਚੁੰਨੀਆਂ ਰੋਲੀਆਂ ਜਾਂਦੀਆਂ, ਸਾਡੇ ਸਾਥੀਆਂ ਦੀਆਂ ਪੱਗਾਂ ਰੋਲੀਆਂ ਜਾਂਦੀਆਂ, ਸਾਨੂੰ ਕੁੱਟਿਆ ਮਾਰਿਆ ਜਾਂਦਾ। ਉਹੀ ਸਰਕਾਰ ਆ ਜਿਹੜੀ ਕਹਿੰਦੀ ਸੀ ਜੇ ਮੈਂ ਮੁੱਖ ਮੰਤਰੀ ਬਣ ਗਿਆ, ਸਾਡੀ ਸਰਕਾਰ ਆ ਗਈ ਤਾਂ ਡੰਡਾ ਨਹੀਂ ਚੱਲੂਗਾ। ਪਰ ਇੱਥੇ ਹੁਣ ਤੁਸੀਂ ਆਪਦੇ ਨਿਊਜ਼ ਮਾਧਿਅਮ ਦੇ ਜ਼ਰੀਏ ਦੇਖ ਰਹੇ ਹੋ ਵੀ ਇੱਥੇ ਕੀ ਕੁਝ ਨਹੀਂ ਚੱਲ ਰਿਹਾ, ਇੱਥੇ ਸਾਰਾ ਕੁਝ ਚੱਲ ਰਿਹਾ।
ਸਾਡੀ ਇੱਕੋ ਮੰਗ ਆ ਮਾਨ ਸਰਕਾਰ ਨੂੰ, ਜਲਦੀ ਤੋਂ ਜਲਦੀ ਸਾਡਾ ਬੈਕਲੌਗ ਪੂਰਾ ਕਰਕੇ ਸਿੰਗਲ ਲਿਸਟ ਵੀ ਡੀਜ਼ਰਵ ਕਰਕੇ ਸਾਨੂੰ ਲਿਸਟ ਦਿੱਤੀ ਜਾਵੇ। ਜਿਹੜੇ ਸਾਥੀਆਂ ਦੀ ਨਾਮ ਆ ਚੁੱਕੇ, ਉਹਨਾਂ ਨੂੰ ਸਕੂਲਾਂ 'ਚ ਜੁਆਇਨ ਕਰਾਇਆ ਜਾਵੇ ਵੱਧ ਤੋਂ ਵੱਧ। ਸਾਨੂੰ ਆਹੀ ਚਾਹੀਦਾ ਹੈ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹੋ ਬਰਬਾਦ, ਹੋ ਬਰਬਾਦ।
ਕੀ ਨਾਮ ਹੈ ਜੀ ਤੁਹਾਡਾ?
ਮੈਂ ਅਮਨਦੀਪ ਕੌਰ।
ਕਿਹੜੀਆਂ ਕਿਹੜੀਆਂ ਮੰਗਾਂ ਨੂੰ ਅੱਜ ਪ੍ਰੋਟੈਸਟ ਕਰ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ, ਧੱਕਾ ਮੁੱਕੀ ਹੋਈ ਹੈ?
ਜੀ, ਸਾਡੀ 5994 ਭਰਤੀ ਜੋ ਕਿ 3 ਸਾਲਾਂ ਤੋਂ ਆਈ ਸੀ ਤੇ 2 ਸਾਲ ਸਾਡੀ ਭਰਤੀ ਕੋਰਟ ਦੇ ਵਿੱਚ ਰੁਲਦੀ ਰਹੀ, ਜਿਸ ਦੇ ਅਸੀਂ 4 ਪੇਪਰ ਪਾਸ ਕਰ ਚੁੱਕੇ ਹਾਂ। ਅਸੀਂ ਭਗਵੰਤ ਮਾਨ ਸਾਹਿਬ ਕੋਲ ਅੱਜ ਉਹਨਾਂ ਨੂੰ ਮਿਲਣ ਲਈ ਆਏ ਸੀ ਕਿ ਸਾਡੀ ਭਰਤੀ ਦਾ ਅਗਲਾ ਪ੍ਰੋਸੈਸ ਜਾਰੀ ਕੀਤਾ ਜਾਵੇ, ਪਰ ਇੱਥੇ ਸਾਡੇ ਨਾਲ ਪੁਲਿਸ ਪ੍ਰਸ਼ਾਸਨ ਨੇ ਬੁਰੀ ਤਰ੍ਹਾਂ ਧੱਕਾ ਮੁੱਕੀ ਕੀਤੀ। ਸਾਡੀਆਂ ਭੈਣਾਂ ਦੀਆਂ ਚੁੰਨੀਆਂ ਰੋਲੀਆਂ ਗਈਆਂ, ਕਈ ਭੈਣਾਂ ਨੂੰ ਸੱਟਾਂ ਲੱਗੀਆਂ ਤੇ ਸਾਡੇ ਭਰਾਵਾਂ ਦੀਆਂ ਪੱਗਾਂ ਵੀ ਰੋਲੀਆਂ ਗਈਆਂ। ਮੈਂ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰਦੀ ਹਾਂ ਕਿ ਜਾਂ ਤਾਂ ਸਾਡੀ ਗੱਲ ਸੁਣੇ, ਸਾਡੀਆਂ ਜਿਹੜੀਆਂ ਮੰਗਾਂ ਉਹਨਾਂ ਦਾ ਪੁਖਤਾ ਹੱਲ ਕਰੇ, ਨਹੀਂ ਤਾਂ ਅਸੀਂ ਤਿੱਖੇ ਤੇ ਗੁਪਤ ਐਕਸ਼ਨ ਕਰਨ ਲਈ ਮਜਬੂਰ ਹੋਵਾਂਗੇ। ਉਨੀ ਦੇਰ ਅਸੀਂ ਇੱਥੋਂ ਹਿੱਲਣ ਵਾਲੇ ਨਹੀਂ ਹਾਂ।